ਫਗਵਾੜਾ ਪੁਲਿਸ ਵੱਲੋਂ 15 ਦਿਨਾਂ ਵਿੱਚ 82 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜਿਨ੍ਹਾਂ ਵਿੱਚ ਜ਼ਿਆਦਾਤਰ ਲੁੱਟਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਅਤੇ ਵੱਖ-ਵੱਖ ਮਾਮਲਿਆਂ ਵਿੱਚ ਪੁਲਿਸ ਨੂੰ ਲੋੜਿੰਦੇ ਦੋਸ਼ੀ ਸ਼ਾਮਲ ਹਨ ਉਕਤ ਵਿਚਾਰਾ ਦਾ ਪ੍ਰਗਟਾਵਾ ਐਸਪੀ ਫਗਵਾੜਾ ਮੈਡਮ ਰਪਿੰਦਰ कौर ਪੱਟੀ ਨੇ ਆਪਣੇ ਦਫ਼ਤਰ ਵਿਖੇ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਕੀਤਾ ਹੋਰ ਕੀ ਕਿਹਾ ਮੈਡਮ ਰਪਿੰਦਰ कौर ਪੱਟੀ ਨੇ ਤੁਸੀਂ ਖੁਦ ਹੀ ਸੁਣੋ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਬਖਸ਼ਾ ਗੁਪਤਾ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਜੋ ਅਸੀਂ ਮਾੜੇ ਅੰਸ਼ਾਂ ਦੇ ਖਿਲਾਫ ਲਗਾਤਾਰ ਮਿਹਨਤ ਚਲਾਈ ਹੋਈ ਹੈ ਉਸ ਦੀ ਲੜੀ ਦੇ ਵਿੱਚ ਹੀ ਅਸੀਂ ਅੱਜ ਜਿਹੜੇ ਤੁਹਾਨੂੰ ਸਾਰੀ ਪ੍ਰੈਸ ਕਾਨਫਰੰਸਿਸ ਜਿੱਤੇ ਬੰਦੇ ਕੜੇ ਆ ਉਹਨਾਂ ਦੇ ਬਾਰੇ ਦੱਸਿਆ ਹੈ ਔਰ ਜਿੰਨੇ ਵੀ ਅਸੀਂ ਪੁਰਾਣੇ ਸਮੇਂ ਦੇ ਵਿੱਚ ਕੁਝ ਅ ਪਿਛਲੇ 15 ਦਿਨਾਂ ਦੇ ਵਿੱਚ ਜੋ ਅਸੀਂ ਕਾਰਵਾਈ ਕੀਤੀ ਹੈ ਉਹਦਾ ਇੱਕ ਤੁਹਾਡੇ ਨਾਲ ਅਸੀਂ ਡਾਟਾ ਸ਼ੇਅਰ ਕਰਨਾ ਚਾਹ ਰਹੇ ਹਾਂ ਪਿਛਲੇ ਇੱਕ ਅ ਸਤੰਬਰ ਤੋਂ ਲੈ ਕੇ ਹੁਣ ਤੱਕ ਅਸੀਂ 82 ਬੰਦੇ ਅਰੈਸਟ ਕੀਤੇ ਨੇ ਜੀ ਵੱਖ-ਵੱਖ ਧਰਾਵਾਂ ਦੇ ਵਿੱਚ ਜਿਹੜੇ ਸਾਡੇ ਕੋਲ ਇਕਿਊਜ਼ਡ ਵਾਂਟਡ ਸੀਗੇ ਜਿਹੜੇ ਉਹਦੇ ਵਿੱਚ ਲੁੱਟਾਂ ਖੋਹਾਂ ਔਰ ਚੋਰੀ ਵਾਲੇ ਨੇ 24 ਬੰਦੇ ਨੇ ਜੀ 15 ਸਿਟੀ ਦੇ 2 ਸਦਰ 3 ਸਤਨਾਪੁਰਾ ਔਰ 4 ਰਾਵਲਪਿੰਡੀ ਸੋ 82 ਦੇ ਵਿੱਚੋਂ 24 ਸਾਡੇ ਉਹੀ ਨੇ ਜਿਹੜੇ ਲੁੱਟਾਂ ਖੋਹਾਂ ਔਰ ਚੋਰੀਆਂ ਵਗੈਰਾ ਕਰਦੇ ਹੈਗੇ ਨੇ ਲੜਾਈ ਝਗੜੇ ਵਾਲੇ ਸਾਡੇ ਨੇ ਜੀ 41 ਇਕਿਊਜ਼ ਅਸੀਂ ਅਰੈਸਟ ਕੀਤੇ ਆ ਇਹਦੇ ਸਿਟੀ ਭਗਵਾੜਾ ਦੇ 22 ਸਦਰ ਬਗਵਾੜਾ 8 ਸਤਨਾਮਪੁਰਾ ਦੇ 7 ਤੇ ਰੌਵਲਪਿੰਡੀ ਦੇ 4 ਅਕਿਊਜ਼ ਅਰੈਸਟ ਕੀਤੇ ਨੇ ਇਸ ਤੋਂ ਇਲਾਵਾ ਪ੍ਰੀਵੈਂਸ਼ਨ ਦੇ ਤੌਰ ਦੇ ਉੱਪਰ ਵੀ ਅਸੀਂ ਜਿਹੜੀ ਰੋਕੂ ਕਾਰਵਾਈਆਂ ਕਰਦੇ ਆ ਅਸੀਂ 26 ਬੰਦਿਆਂ ਨੂੰ ਪ੍ਰੋਵੈਂਟਿਵਲੀ ਡਿਟੇਨ ਕੀਤਾ ਔਰ ਆਪਣੇ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਹੈ ਸਿਟੀ ਬਗਵਾੜਾ ਦੇ 2 ਸਦਰ ਬਗਵਾੜਾ 3 ਸਤਨਾਮਪੁਰਾ 2 ਔਰ ਰੌਵਲਪਿੰਡੀ 1 ਇਹਨਾਂ ਦੇ ਵਿੱਚ ਸਾਡੇ ਕੋਲ ਮੈਕਸਿਮਮ ਉਹ ਹੁੰਦੇ ਨੇ ਜਿੰਨਾ ਜਿਹੜੇ ਬੇਲ ਤੇ ਆਏ ਹੁੰਦੇ ਨੇ ਔਰ ਜਿਨ੍ਹਾਂ ਦੇ ਮਲਟੀਪਲ ਪਰਚੇ ਹੋਏ ਹੁੰਦੇ ਨੇ ਤਾਂ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡੇਨ ਕਰਦੇ ਤਾਂ ਕਿ ਵਾਰ-ਵਾਰ ਬਾਹਰ ਆ ਕੇ ਚੋਰੀਆਂ ਚਕਾਰੀਆਂ ਜਾਂ ਹੋਰ ਵਾਰਦਾਤਾ ਨਾ ਕਰਨ ਕਿੰਨੇ ਸਮੇਂ ਦੇ ਕਰਮ ਇਹ ਸਾਰੇ ਇਹ ਦੀ 15 ਜਾਂ ਦੀ ਇਸ ਤੋਂ ਇਲਾਵਾ ਸਾਡੇ ਕਾਫੀ ਲੰਬੇ ਟਾਈਮ ਤੋਂ ਵੀ ਅਸੀਂ ਟ੍ਰਾਫਿਕ ਦੇ ਚਲਾਨ ਵੀ ਕਰ ਰਹੇ ਸੀਗੇ ਜਿਦੇ ਵਿੱਚ ਅਸੀਂ 695 ਟੋਟਲ ਚਲਾਨ ਜਿਹੜੇ ਹੈਗੇ ਅਦਾਲਤ ਦਿੱਤੇ ਹੈਗੇ ਆ ਔਰ ਜਿਹੜੇ ਪੀਸੀਆਰ ਵੱਲੋਂ ਵੀ ਹੈ ਇਹ ਕਾਫੀ ਸਾਰੇ ਅਸੀਂ ਚਲਾਨ ਦਿੱਤੇ ਹੈਗੇ ਇਹ ਚਲਾਨ ਸਾਡੇ 1 1 ਜਨਵਰੀ ਤੋਂ ਅਸੀਂ ਡਾਟਾ ਤੁਹਾਡਾ ਸ਼ੇਅਰ ਕੀਤਾ ਹੈ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਦੇ ਦਵਾਂਗੇ ਸੋ ਸਬਡਿਵੀਜ਼ਨ ਫਗਵਾੜਾ ਦੀ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈ ਮਾੜੇ ਅੰਤਰਾਂ ਦੇ ਉੱਪਰ ਜਿਹੜਾ ਨਕੇਲ ਪਾਈ ਜਾ ਰਹੀ ਹੈ ਅਸੀਂ ਪਹਿਲਾਂ ਵੀ ਟ੍ਰੇਸ ਕੀਤੇ ਆ ਤੇ ਅੱਗੇ ਤੋਂ ਵੀ ਅਸੀਂ ਵਚਨਬੱਧ ਹੈਗੇ ਆ ਔਰ ਡਿਊਟੀ ਬਾਉਂਡ ਹੈਗੇ ਆ ਕਿ ਅਸੀਂ ਜਿੰਨੇ ਵੀ ਜਿਹੜੇ ਕ੍ਰਾਈਮਨਲਸ ਹੈ ਉਹ ਅਰੈਸਟ ਕਰਨੇ ਹੈ ਤੁਹਾਡੇ ਮਾਧਿਅਮ ਰਾਹੀਂ ਮੈਂ ਕੁਝ ਅਪੀਲ ਕਰਨਾ ਚਾਹਨੀ ਆ ਪਬਲਿਕ ਨੂੰ ਕਿ ਕਾਈਂਡਲੀ ਆਪਣੇ ਜਿਹੜੇ ਹੈ ਘਰਾਂ 'ਚ ਦੁਕਾਨਾਂ ਫੈਕਟਰੀਆਂ ਇਹਨਾਂ ਤੇ ਆਪਣੇ ਪਲੀਸ ਸੀਸੀਟੀਵੀ ਕੈਮਰਾਸ ਲਗਵਾਓ ਜਿਨ੍ਹਾਂ ਦਾ ਫੋਕਸ ਨਾ ਸਿਰਫ ਤੁਹਾਡੇ ਇੰਟਰਨਲ ਏਰੀਆਸ ਬਟ ਤੁਹਾਡੇ ਐਂਟਰੀ ਐਗਜ਼ਿਟ ਜ਼ਰੂਰ ਕਵਰ ਹੁੰਦੇ ਹੋਣ ਸੋ ਥੈਟ ਇਨ ਕੇਸ ਕੋਈ ਕ੍ਰਿਮੀਨਲ ਇਦਾਂ ਕੋਈ ਵਾਰਦਾਤ ਕਰਦਾ ਹੈ ਤਾਂ ਸਾਨੂੰ ਉਹਦੇ ਚ ਫਰੇਸ ਕਰਨ ਚ ਹੈਲਪ ਹੋਵੇ ਇਸ ਤੋਂ ਇਲਾਵਾ ਜੇਕਰ ਕਦੇ ਕੋਈ ਲਾਈਟ ਚਲੇ ਜਾਂਦੀ ਹੈ ਜਾਂ ਕੋਈ ਮੌਸਮ ਦੀ ਖਰਾਬੀ ਕਰਕੇ ਤਾਂ ਉਹ ਇਨਵਰਟਰਸ ਦੇ ਕਨੈਕਸ਼ਨ ਜ਼ਰੂਰ ਦਿੱਤੇ ਹੋਣ ਰਾਕੇ ਸਾਡੇ ਕੋਲ ਜਿਹੜੀ ਹੈ ਉਹ ਟ੍ਰੇਸ ਕਰਨ ਲਈ ਸਾਡੇ ਲਈ ਮਦਦ ਹਾਸਲ ਹੋ ਸਕੇ ਇਸ ਤੋਂ ਇਲਾਵਾ ਤੁਹਾਡੇ ਧਿਆਨ ਦੇ ਵਿੱਚ ਕੋਈ ਏਰੀਆ ਦੇ ਵਿੱਚ ਕੋਈ ਬੰਦਾ ਕਰਾਇਮ ਕਰਦਾ ਹੈ ਪਲੀਜ਼ ਸਾਡੇ ਤੱਕ ਪਹੁੰਚ ਕਰੋ ਅਸੀਂ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖਾਂਗੇ ਔਰ ਉਸ ਇਨਫੋਰਮੇਸ਼ਨ ਦੇ ਉੱਪਰ ਉਹਨੂੰ ਵੈਰੀਫਾਈ ਕਰਕੇ ਐਕਚੁਅਲੀ ਆ ਜਾਏਗਾ ਪੀਸੀਆਰ ਦੇ ਕਿੰਨੇ ਕਿ ਮੋਟਰਸਾਈਕਲ ਵਰਕਿੰਗ ਕੰਡੀਸ਼ਨ ਚਾਹੀਏ ਪੀਸੀਆਰ ਦੇ ਸਾਡੇ ਜੀ 6 ਬੀਟਾ ਚੱਲ ਰਹੀਆਂ ਨੇ ਰਾਤ ਦੇ ਸਮੇਂ ਤੇ ਵੀ ਸਾਡੀਆਂ ਜਿਹੜੀਆਂ ਨੇ 6 ਬੀਟਸ ਹੁੰਦੀਆਂ ਨੇ ਉਹ ਉਹਨਾਂ ਦੇ ਜਿਹੜੇ ਨੰਬਰਸ ਹੈਗੇ ਅਸੀਂ ਪਹਿਲਾਂ ਵੀ ਸਰਕੂਲੇਟ ਕੀਤੇ ਆ ਅਸੀਂ ਹੁਣ ਵੀ ਕਰ ਦਵਾਂਗੇ ਇਹ ਸੀ ਕਲਸਟਰਸ ਦੇ ਵਿੱਚ ਵੰਡੇ ਹੋਏ ਆ ਤੇ ਤੁਰੰਤ ਜਿਹੜਾ ਸਾਡਾ ਫਸਟ ਰਿਸਪੌਂਡਰ ਸਾਡਾ ਪੀਸੀਆਰ ਹੈ ਇਸ ਤੋਂ ਇਲਾਵਾ ਸਾਡੇ ਡਿਊਟੀ ਆਫੀਸਰਸ ਹਰ ਥਾਣੇ ਦੇ ਵਿੱਚ ਹੁੰਦੇ ਨੇ ਐਸ ਐਚ ਓ ਸਾਹਿਬਾਨ ਨੇ ਸਾਡਾ ਕੰਟਰੋਲ ਰੂਮ ਫਗਵਾੜਾ ਦਾ ਹੀ ਹੈਗਾ ਉਹਦਾ ਨੰਬਰ ਵੀ ਅਸੀਂ ਦੁਬਾਰਾ ਸਰਕੂਲੇਟ ਕਰ ਦਵਾਂਗੇ ਤੁਹਾਡੇ ਮਾਧਿਅਮ ਰਾਹੀਂ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਅਸੀਂ ਰਿਸਪੌਂਡ ਕਰਾਂਗੇ ਜੀ ਹਾਂਜੀ ਪੁਲਿਸ ਨੇ ਪੁਲਸ ਹੋਣਾ ਕਿਸੇ ਨੇ ਕੰਟੈਕਟ ਕਰਨਾ ਹੋਵੇ ਕਿ 100 ਨੰਬਰ ਕਰਦੇ ਜੀ ਕਿ 100 ਨੰਬਰ ਵਰਕਿੰਗ ਹੈ ਜਾਂ 112 ਤੇ ਹੈ ਜੀ 112 ਦਾ ਨੰਬਰ ਜਿਹੜਾ ਹੁਣ ਲੇਟੈਸਟ ਤੋਂ ਸਾਡਾ ਐਮਰਜੈਂਸੀ ਕੰਟੈਕਟ ਨੰਬਰ ਹੈਗਾ ਇਸ ਤੋਂ ਇਲਾਵਾ ਸਾਡਾ ਜਿਹੜਾ ਫਗਵਾੜਾ ਦਾ ਕੰਟਰੋਲ ਰੂਮ ਨੰਬਰ ਹੈਗਾ ਤੁਸੀਂ ਉਹਦੇ ਤੇ ਵੀ ਕਰ ਸਕਦੇ ਹੋ 24 ਘੰਟੇ ਵੈਲਡੈਂਸ